ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਖਰਾਜ ਕੋਮ ਸੰਤ ਬਾਬਾ ਗੁਰਮਤ ਸਿੰਘ ਇੰਟਰਨੈਸ਼ਨਲ ਸਕੂਲ ਸ੍ਰੀ ਮੁਕਤਸਰ ਸਾਹਿਬ ਤੋਂ ਸਾਨੂੰ ਬਹੁਤ ਹੀ ਵਧੀਆ ਲੱਗਾ ਬਹੁਤ ਹੀ ਸ਼ਲਾਘਾਯੋਗ ਇਹ ਉਪਰਾਲਾ ਹੈ ਪੰਜਾਬ ਸਰਕਾਰ ਦਾ ਜੋ ਸਿੱਖ ਇਤਿਹਾਸ ਬਾਰੇ ਧੰਨ ਧੰਨ ਸਹਿਜ ਗੁਰਤੇਗ ਬਹਾਦਰ ਸਿੰਘ ਸਾਹਿਬ ਬਾਰੇ ਸਾਰਾ ਕੁਝ ਇਹ ਦਿਖਾ ਰਹੇ ਆ ਹਿਸਟਰੀ ਬੱਚਾ ਨੂੰ ਦਿਖਾ ਰਹੇ ਆ ਇਹ ਬਹੁਤ ਹੀ ਵੱਡਾ ਉਪਰਾਲਾ ਹੈ ਉਹਨਾਂ ਦਾ ਜਿਹਦੇ ਨਾਲ ਸਾਡੇ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੂਗਾ ਕਿ ਸਾਡੇ ਗੁਰੂ ਸਾਹਿਬ ਨੇ Hindu ਧਰਮ ਵਾਸਤੇ ਔਰ ਜੋ ਦੁਖੀ ਸ਼ਹੀਦ ਸੀ ਉਹਨਾਂ ਵਾਸਤੇ ਬਹੁਤ ਹੀ ਵੱਡਾ ਉਹਨਾਂ ਨੇ ਬਲੀਦਾਨ ਦਿੱਤਾ ਜਿਸ ਕਰਕੇ ਅੱਜ ਸਾਰੇ ਅਸੀਂ ਹਿੰਦੂ ਸਿੱਖ ਔਰ ਬ੍ਰਾਹਮਣ ਜੋ ਵੀ ਹਾਂ ਅਸੀਂ ਅੱਜ ਆਪਦੀ ਬਹੁਤ ਹੀ ਵਧੀਆ ਆਜ਼ਾਦੀ ਨਾਲ ਰਹਿ ਰਹੇ ਹਾਂ ਉਹਨਾਂ ਦੀ ਬਦੌਲਤ ਹੀ ਹਾਂ ਕਿਉਂਕਿ ਹੁਣ ਬਹੁਤ ਇਹ ਗੱਲਾਂ ਅਲੋਪ ਹੁੰਦੀਆਂ ਜਾ ਰਹੀਆਂ ਜੀ ਇਸ ਤੋਂ ਪਹਿਲਾਂ ਕੀ ਹੁੰਦਾ ਸੀ ਸਾਡੇ ਬਜ਼ੁਰਗ ਆਪਣੇ ਬੱਚਿਆਂ ਨੂੰ ਗੁਰੂ ਸਾਹਿਬ ਬਾਰੇ ਸੂਰਬੀਰਾਂ ਬਾਰੇ ਬੈਠ ਕੇ ਕਹਾਣੀਆਂ ਸੁਣਾਉਂਦੇ ਸੀ ਪਰ ਅੱਜ ਜੋ মিডিਆ ਦਾ ਜੋਗ ਹੈ ਉਸ ਵਿੱਚ ਕੀ ਹੋ ਰਿਹਾ ਹੈ ਕਿ ਬਿਲਕੁਲ ਵੀ ਕੋਈ ਵੀ ਨਾ ਤਾਂ ਕਿਸੇ ਕੋਲ ਟਾਈਮ ਹੈ ਆਪਣੇ ਬੱਚਿਆਂ ਵਾਸਤੇ ਤੇ ਨਾ ਹੀ ਕੋਈ ਦੱਸਦਾ ਹੈ ਉਹਨਾਂ ਨੂੰ ਕਿ ਸਾਡੇ ਸੂਰਬੀਰ ਜొਹਧਿਆ ਨਹੀਂ ਸਾਡੇ ਗੁਰੂ ਪੀਰਾਂ ਨੇ ਸਾਡੇ ਵਾਸਤੇ ਕੀ ਕੀਤਾ ਅਸੀਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲੀਏ ਤਾਂ ਹੀ ਇਹ ਲੋੜ ਪਈ ਹੈ ਇਸ ਵੇਲੇ ਤੇ ਬਹੁਤ ਹੀ ਵਧੀਆ ਉਪਰਾਲਾ ਹੈ ਮੈਂ ਕਿ ਨਹੀਂ ਜਦੋਂ ਬੱਚੇ ਵੇਖਣਗੇ ਤਾਂ ਉਹਨਾਂ ਨੂੰ ਪਤਾ ਲੱਗਦਾ ਇੱਕ ਆਪਾਂ ਬੋਲ ਕੇ ਦੱਸਦੇ ਆ ਉਹਨਾਂ ਨਹੀਂ ਉਹ ਬੱਚੇ ਸਮਝਦੇ ਉਸ ਚੀਜ਼ ਨੂੰ ਪਰ ਜਦੋਂ ਵੇਖਦੇ ਆ ਤਾਂ ਉਹਨਾਂ ਨੂੰ ਬਹੁਤ ਜ਼ਿਆਦਾ ਇਸ ਚੀਜ਼ ਦਾ ਗਿਆਨ ਹੁੰਦਾ ਵਾਹਿਗੁਰੂ ਜिक्का ਖਾਲਸਾ ਵਾਹਿਗੁਰੂ ਜिक्की ਫਤਹ